ਮੌਜੂਦਾ ਜਿਨ੍ਹਾਂ ਕੋਲ ਸੱਤਾ ਹੈ, aam aadmi party, ਪੰਜਾਬ ਦੀ ਵਾਗਡੋਰ ਅੱਜ ਦੀ ਘੜੀ ਵਿੱਚ ਬੜੇ ਔਖੇ ਚੱਲ ਰਹੇ ਨੇ, ਕਿਉਂਕਿ ਪਹਿਲਾਂ ਤਾਂ ਸੱਤਾ ਵਿੱਚ ਆਉਣ ਤੋਂ ਦਾਅਵਾ ਕਰ ਬੈਠੇ ਕਿ ਕਿੰਨੇ ਹਜ਼ਾਰ ਕਰੋੜ ਮਾਫੀਏ ਤੋਂ ਇਕੱਠੇ ਕਰ ਲੈਣੇ ਅਸੀਂ ਤੇ ਪੰਜਾਬ ਦਾ ਖਜ਼ਾਨਾ ਦਿਨਾਂ 'ਚ ਭਰ ਦੇਣਾ, ਪਰ ਉਹ ਗੱਲ ਤੇ ਬਣੀ ਨਹੀਂ। ਦੂਜੇ ਪਾਸੇ ਕਰਜ਼ਾ ਚੁੱਕਣ ਲਈ ਮਜਬੂਰ ਹੈ। ਹੁਣ ਸਰਕਾਰ 2000 ਕਰੋੜ ਦੇ ਕਰੀਬ ਫਿਰ ਕਰਜ਼ਾ ਨਬਾਰਡ ਤੋਂ ਚੁੱਕਣ ਜਾ ਰਹੀ ਹੈ। ਉਸ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਲਿੰਕ ਰੋਡ ਬਣਾਉਣੇ ਹੈ, ਖਸਤਾ ਹਾਲਤ ਹੈ ਕਈ ਥਾਵਾਂ ਦੇ ਉੱਤੇ, ਔਰ ਜਿਸ ਪੈਸੇ ਦੇ ਨਾਲ ਬਣਨੀ ਸੀ ਉਹ ਪੈਸਾ ਸੈਂਟਰ ਦੱਬੀ ਬੈਠਾ, ਉਹ ਦਿੰਦਾ ਨਹੀਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਰਜ਼ਾ ਤੇ ਇਹਨਾਂ 70,000 ਕਰੋੜ ਦੇ ਪਹਿਲਾਂ ਹੀ ਪੰਜਾਬ ਸਰਕਾਰ ਨੇ ਚੱਕ ਲਿਆ, 26 ਮਹੀਨੇ ਦੇ ਵਿੱਚ ਚੱਕ ਲਿਆ, ਕਿਉਂਕਿ ਜਿਹੜਾ ਇਹ ਪਹਿਲਾ ਬਜਟ ਹੈ ਉਹਦੇ 'ਚ 35,000 ਕਰੋੜ ਦੀ ਗੱਲ ਹੋਈ ਸੀ, ਬਾਅਦ 'ਚ ਫਿਰ 35 ਤੋਂ 40,000 ਕਰੋੜ ਰੁਪਏ ਦੀ ਗੱਲ ਹੋਈ ਸੀ, ਕਰਜ਼ਾ ਇਹਨਾਂ ਨੂੰ ਚੁੱਕਣਾ ਪਿਆ। ਹੁਣ ਇਹ ਵੀ ਇਹਨਾਂ ਦਾ ਠੀਕ ਹੈ ਕਿ ਪਿਛਲਾ ਕਰਜ਼ਾ ਤਾਰਨ ਵਾਸਤੇ ਸਾਨੂੰ ਫਿਰ ਕਰਜ਼ਾ ਲੈਣਾ ਪੈ ਰਿਹਾ ਨਾ, ਉਹ ਵੀ ਠੀਕ ਗੱਲ ਹੈ, ਪਰ ਖਰਚੇ ਵੀ ਤਾਂ ਬਹੁਤ ਆ, ਖਰਚੇ ਤੇ ਡਬਲ ਹੋ ਗਏ ਨੇ। ਸਾਡੇ ਜਿਹੜਾ ਜਹਾਜ਼ ਆ ਸਰਕਾਰੀ, ਉਹ ਹੀ ਵਿਚਾਰਾ ਪੈਰ ਉਹਦੇ ਟਾਇਰ ਥੱਲੇ ਲੱਗਦੇ ਧਰਤੀ ਦੇ, ਉਹੀ ਉੱਡਦਾ ਫਿਰਦਾ ਹੈਗਾ। ਪੰਜਾਬ 'ਚ ਉੱਡੇ 100 ਵਾਰ ਉੱਡੇ, ਤੇ ਪੰਜਾਬ ਦਾ ਜਹਾਜ਼ ਤੇ ਪੂਰਾ ਹਿੰਦੁਸਤਾਨ ਘੁੰਮ ਆਇਆ ਹੈਗਾ। ਉਹ ਕਾਂਗਰਸੀ ਵੀ ਕਹਿੰਦੇ, ਉਹ ਦੂਜੇ ਵੀ ਕਹਿੰਦੇ ਕਿ ਉਹਦੇ 'ਚ ਸਵਾਰੀਆਂ ਦਿੱਲੀ ਵਾਲੀਆਂ ਬੈਠੀਆਂ ਹੁੰਦੀਆਂ ਨੇ, ਉਹ ਖਰਚੇ ਨੇ, ਐਡਵਰਟਾਈਜ਼ਮੈਂਟ 'ਤੇ ਬਹੁਤ ਖਰਚੇ ਨੇ, ਬਹੁਤ ਸਾਰੇ ਖਰਚੇ ਨੇ। ਪਰ ਹੁਣ ਇਹ ਜਿਹੜਾ 2000 ਕਰੋੜ ਰੁਪਏ ਦਾ ਕਰਜ਼ਾ ਸਰਕਾਰ ਨੂੰ ਚੁੱਕਣਾ ਪੈ ਰਿਹਾ, ਦੇਖੋ ਜਿਹੜਾ ਪੰਜਾਬ ਰਾਜ mandi board ਆ, mandi board ਐਕਟ ਦੇ ਵਿੱਚ ਅਮੈਂਡਮੈਂਟ ਹੋਈ ਸੀ। ਪਹਿਲਾਂ ਮੰਡੀ ਫੀਸ 3% ਦੀ ਸੀ, 2 ਤੋਂ 3 ਕਰ ਦਿੱਤੀ, 3 ਤੋਂ ਫਿਰ 2 ਕਰ ਦਿੱਤੀ, ਉਹ ਸਾਡਾ 7700 ਕਰੋੜ ਰੁਪਈਆ ਰੁਕਿਆ। ਜਿਹੜਾ ਪੰਜਾਬ ਦਾ ਦੋ ਹਿੰਦੁਸਤਾਨ ਦੇ ਸੂਬੇ ਨੇ ਜਿੱਥੇ ਮੰਡੀਕਰਨ ਸਿਸਟਮ ਬੜਾ ਜ਼ਬਰਦਸਤ ਆ, ਇੱਕ ਨੰਬਰ 1 ਤੇ ਪੰਜਾਬ, ਨੰਬਰ 2 ਤੇ ਹਰਿਆਣਾ, ਬਾਕੀ ਮੰਡੀਕਰਨ ਸਿਸਟਮ ਨਹੀਂ ਹੈਗਾ। ਇਸੇ ਕਰਕੇ ਤੇ ਜਿਹੜਾ ਯੂਪੀ ਬਿਹਾਰ ਦਾ ਵਿਚਾਰਾ ਉੱਥੋਂ ਦੇ ਜਾਦਵ ਨੇ ਜਿਹੜੇ 10-10 ਕਿੱਲਿਆਂ ਦੇ ਵੀ ਮਾਲਕ, ਉਹ ਪੰਜਾਬ 'ਚ ਆ ਕੇ ਦਿਹਾੜੀਆਂ ਕਰਦੇ। ਅਗਰ ਉਹਨਾਂ ਨੂੰ ਕਣਕ ਝੋਨਾ MSP ਤੇ ਮਿਲੇ, ਮੰਡੀਕਰਨ ਸਿਸਟਮ ਵਧੀਆ ਹੋਵੇ, ਤੇ ਉਹ ਪੰਜਾਬ ਦੇ ਵਿੱਚ ਇੱਥੇ ਆ ਕੇ ਮਜ਼ਦੂਰੀ ਕਿਉਂ ਕਰਨ, ਝੋਨਾ ਕਿਉਂ ਲਾਉਣ 47 ਡਿਗਰੀ ਦੇ ਵਿੱਚ। ਹੁਣ ਉਹ ਜਿਹੜਾ ਮੰਡੀ ਫੀਸ ਆ ਆਉਂਦੀ, ਉਹਦੇ 'ਚ ਜਿਹੜੀਆਂ ਪੇਂਡੂ ਸੜਕਾਂ ਜਿਹੜੀਆਂ ਲਗਭਗ ਪੰਜਾਬ 'ਚ 70,000 ਕਿਲੋਮੀਟਰ ਹੈ, ਉਹਨਾਂ ਸੜਕਾਂ ਦੀ ਲੰਬਾਈ, ਉਹ ਰਿਪੇਅਰ ਕਰਨੀ ਪੈਂਦੀ 6 ਸਾਲ ਬਾਅਦ। ਅਕਾਲੀਆਂ ਵੇਲੇ ਵੀ ਸੀ, ਜਦੋਂ ਇਹਨਾਂ ਦੀ 10 ਸਾਲ ਸੱਤਾ ਰਹੀ, ਕਿਉਂਕਿ ਫੰਡ ਬੜੇ ਡਿਵਰਟ ਅਕਾਲੀਆਂ ਨੇ ਵੀ ਕੀਤੇ ਸੀ, ਤੇ ਉਹ ਉਦੋਂ ਰਿਪੇਅਰ ਨਹੀਂ ਹੋਈ। ਫਿਰ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਈ, ਉਹਨਾਂ ਨੇ ਮਾਰਕੀਟ ਫੀਸ ਵਧਾ ਕੇ ਕਰਜ਼ਾ ਕੁਰਜ਼ਾ ਚੱਕ ਕੇ ਰਿਪੇਅਰ ਕਰਵਾ ਦਿੱਤੀ, ਜਦੋਂ ਮੰਡੀਕਰਨ mandi board ਦੇ ਚੇਅਰਮੈਨ ਲਾਲ ਸਿੰਘ ਹੋਣੀਂ ਸੀ। ਹੁਣ ਹਰਚੰਦ ਸਿੰਘ ਬਰਸਟ ਸਾਹਿਬ ਨੇ ਹੁਣ ਮੰਡੀ ਫੀਸ 7700 ਕਰੋੜ ਰੁਪਈਆ ਰੁਕਿਆ ਪਿਆ, ਰਿਪੇਅਰ ਮੰਗਦੀ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਇਹ ਵੀ ਬੜਾ ਮੁੱਦਾ ਸੀ ਕਿ ਲਿੰਕ ਸੜਕਾਂ ਤੇ ਟੁੱਟੀਆਂ ਪਈਆਂ, ਤੁਸੀਂ ਗੱਡੀ ਮੋਟਰਸਾਈਕਲ ਚਾਲੋ ਇੱਥੇ ਤੇ ਸਾਈਕਲ ਤੇ ਨਹੀਂ ਤੁਸੀਂ ਸੜਕਾਂ ਤੇ ਜਾ ਸਕਦੇ, ਪੈਦਲ ਨਹੀਂ ਜਾ ਸਕਦੇ, ਤੁਹਾਡੇ ਮੋਚ ਆ ਜੂਗੀ। ਹੁਣ ਇਸ ਸਥਿਤੀ ਦੇ ਵਿੱਚ ਇਹਨਾਂ ਨੇ ਨਬਾਰਡ ਕੋ ਕਿਹਾ, ਕਿਉਂਕਿ ਜਿਹੜਾ ਨਬਾਰਡ ਹੈਗਾ ਉਹ ਹੀ ਹੈ ਕਿ National Agriculture and Rural Development Bank ਆ, ਉਹ ਸਾਰੇ ਸੂਬਿਆਂ ਨੂੰ ਕਰਜ਼ਾ ਦਿੰਦੀ ਹੈ, ਘੱਟ ਹੋਊਗਾ 2%, 3%, 4%। ਹੁਣ ਉਹ 2000 ਕਰੋੜ ਰੁਪਈਆ ਕਰਜ਼ਾ ਚੁੱਕਣ ਲੱਗੇ ਮੋਟਾ ਮੋਟਾ, ਉਹ ਪਤਾ ਨਹੀਂ ਕਿੰਨੇ ਸਾਲ ਤੱਕ ਕਰਜ਼ਾ ਲਿਆ ਹੋਊਗਾ।
ਉਹਦੀਆਂ ਹੁਣ ਇਹਨਾਂ ਨੇ 33,000 ਕਿਲੋਮੀਟਰ ਸੜਕਾਂ ਦੀ ਰਿਪੇਅਰ ਕਰਨੀ ਹੈ, ਜਿਹੜੀਆਂ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ, ਕਿਉਂਕਿ ਇਹਦੇ 'ਚ ਵੀ ਕੈਟਾਗਰੀ ਹੈਗੀ ਹੈ ਕਿ ਇੱਕ ਇੱਕ ਪਿੰਡ ਨੂੰ ਲੱਗਦੀ ਹੋਵੇ ਸੜਕ ਜਾਂ ਚਾਰ ਪਿੰਡਾਂ ਨੂੰ ਲੱਗਦੀ ਜਾਂ ਪੰਜ ਪਿੰਡਾਂ ਨੂੰ ਲੱਗਦੀ, ਇਦਾਂ ਦੇ ਪੈਰਾਮੀਟਰ ਮਾਪਦੰਡ ਹੈਗੇ ਨੇ। ਪਰ ਕਰਜ਼ਾ ਵਧੀ ਜਾ ਰਿਹਾ ਵਾ ਪੰਜਾਬ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਸਬਸਿਡੀਆਂ ਇੰਨੀਆਂ ਜ਼ਿਆਦਾ ਨੇ, ਇਨਕਮ ਘੱਟ ਨੇ, ਸਾਧਨ ਘੱਟ ਨੇ, ਖਰਚੇ ਜ਼ਿਆਦੇ ਨੇ। ਜੇ ਬੰਦੇ ਦੀ ਕਮਾਈ 50 ਰੁਪਏ ਹੋਵੇ ਤਾਂ ਉਹ ਰੋਜ਼ 200 ਰੁਪਏ ਖਰਚਾ ਕਰੀ ਜਾਵੇ ਤੇ 150 ਰੁਪਈਆ ਵੱਧ ਵੱਧ ਕੇ ਮਹੀਨੇ ਦਾ 5000 ਰੁਪਈਆ ਬਣ ਹੀ ਗਿਆ ਨਾ ਜੀ। ਉਹ ਕਿੱਥੋਂ ਲਾਉਣਾ ਹੈਗਾ? ਸਰਕਾਰ ਦਾ ਵੀ ਆ ਕਿ ਟੈਕਸ ਤੇ ਬਹੁਤ ਲਾ ਨਹੀਂ ਸਕਦੀ, ਪਰ ਸਹੂਲਤਾਂ ਕਹਿੰਦੀ ਕਿ ਅਸੀਂ ਸਾਰੀਆਂ ਦੇਣੀਆਂ ਹੈਗੀਆਂ। ਅਸੀਂ ਬਿਜਲੀ ਫ੍ਰੀ ਵੀ ਕਰਨੀ ਆ, ਬੱਸਾਂ ਵੀ ਫ੍ਰੀ ਆ, ਪਾਣੀ ਵੀ ਫ੍ਰੀ, ਸਭ ਕੁਝ ਫ੍ਰੀ। ਤੇ ਜੇ ਮਾੜਾ ਮੋਟਾ ਟੈਕਸ ਆਇਆ ਤੇ ਫਿਰ ਰੌਲਾ ਵੀ ਪੈਂਦਾ, ਕਿਉਂਕਿ ਲੋਕਾਂ ਨੂੰ ਆਦਤ ਹੋ ਚੁੱਕੀ ਆ ਪੰਜਾਬੀਆਂ ਨੂੰ ਕਿ ਸਾਨੂੰ ਫ੍ਰੀ ਦਿੱਤਾ ਜਾਵੇ ਸਭ ਕੁਝ। ਅਜਿਹੀ ਸਥਿਤੀ ਦੇ ਵਿੱਚ ਜਿਸ ਐਵਰੇਜ ਦੇ ਨਾਲ ਪੰਜਾਬ ਸਰਕਾਰ ਕਰਜ਼ਾ ਚੱਕ ਰਹੀ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਛੱਡ ਕੇ 2 ਕਰੋੜ 80 ਲੱਖ ਦੇ ਕਰੀਬ ਸੀ, ਹੁਣ 3.40 ਹੋ ਗਿਆ। ਤੇ ਇਹ ਅੰਦਾਜ਼ਾ ਮੋਟੇ ਰੂਪ ਦੇ ਵਿੱਚ ਕਿ ਜਦੋਂ 2027 ਦੇ ਵਿੱਚ ਮਾਰਚ ਮਹੀਨੇ ਨਵੀਂ ਸਰਕਾਰ ਬਣਨੀ ਆ, ਉਦੋਂ ਹਿਸਾਬ ਕਿਤਾਬ ਜਦੋਂ ਲਾਇਆ ਗਿਆ ਨਾ, ਉਸ ਸਮੇਂ ਪੰਜਾਬ ਦੇ ਉੱਪਰ 5 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਣਾ। 3 ਕਰੋੜ ਦੀ ਆਬਾਦੀ ਆ ਤੇ ਕਰਜ਼ਾ ਕਿੰਨਾ ਹੋ ਜਾਊਗਾ? 5 ਲੱਖ ਕਰੋੜ ਦਾ ਕਰਜ਼ਾ। ਤੇ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਕਿ ਚਾਹੇ ਤੁਸੀਂ ਕਹੋ ਕਿ ਖਜ਼ਾਨਾ ਭਰਿਆ, ਇਹ ਕਹਿਣ ਵਾਲੇ ਕਹਿੰਦਾ ਤੁਸੀਂ ਪ੍ਰਾਪਰਟੀਆਂ ਵੇਚਣੀਆਂ ਪੈਣਗੀਆਂ, ਗਿਰਵੀ ਰੱਖਣੀਆਂ ਪੈਣਗੀਆਂ। ਅਜਿਹੀ ਸਥਿਤੀ ਦੇ ਵਿੱਚ ਹੋ ਸਕਦਾ ਕਿ ਪੰਜਾਬ ਬਿਹਾਰ ਹੀ ਬਣ ਜੇ। ਡਿਵੈਲਪਮੈਂਟ ਹੋਈ ਨਾ ਹੋਈ ਇੱਕ ਬਰਾਬਰ ਆ, ਮੁਲਾਜ਼ਮਾਂ ਨੂੰ ਪੈਨਸ਼ਨ ਮਿਲੀ ਨਾ ਮਿਲੀ ਇੱਕ ਬਰਾਬਰ ਆ, ਤਨਖਾਹ ਮਿਲੀਆਂ ਨਾ ਮਿਲੀਆਂ ਇੱਕ ਬਰਾਬਰ ਆ। ਇਸ ਆਰਥਿਕ ਮੰਦੀ ਚੋਂ ਜਾਂ ਮੰਦਹਾਲੀ ਚੋਂ ਪੰਜਾਬ ਸਰਕਾਰ ਗੁਜ਼ਰ ਰਿਹਾ ਤੇ ਉਹਨੂੰ ਕੋਈ ਵੀ ਸਰਕਾਰ ਹੁਣ ਰੋਕ ਨਹੀਂ ਸਕਦੀ। 2027 ਦੇ ਵਿੱਚ ਜਿਹੜੀ ਵੀ ਸਰਕਾਰ ਆਊਗੀ, ਉਹਨੂੰ ਵੀ ਕਰਜ਼ਾ ਚੁੱਕ ਕੇ ਹੀ ਸਰਕਾਰ ਬਣਾਉਣੀ ਪੈਣੀ, ਜਦ ਤੱਕ ਅਸੀਂ ਹੁਣ ਟੈਕਸ ਨਹੀਂ ਲਾਉਂਦੇ ਜਾਂ ਅਸੀਂ ਸਬਸਿਡੀਆਂ ਬੰਦ ਨਾ ਕੀਤੀਆਂ ਗਈਆਂ। ਹੋਰ ਕੋਈ ਸਾਡੇ ਕੋਲ ਹੈ ਨਹੀਂ, ਵਿਕਲਪ ਨਹੀਂ ਹੈਗਾ। ਜਾਂ ਤੇ ਸਬਸਿਡੀਆਂ ਦਈ ਚਲੋ ਤੇ ਕਰਜ਼ਾ ਚੁੱਕੀ ਚਲੋ, ਤੇ ਜੇ ਕਰਜ਼ਾ ਨਹੀਂ ਚੁੱਕਣਾ ਤੁਹਾਨੂੰ ਟੈਕਸ ਲਾਉਣੇ ਪੈਣੇ ਨੇ। ਪਰ ਟੈਕਸ ਲਾਓਗੇ ਤੇ ਲੋਕਾਂ ਨੇ ਸੱਤ ਮਾਂਜਦਾ। ਇੱਕ ਇਹ ਵੀ ਵਹਿਮ ਪੈ ਗਿਆ ਨਾ ਪੋਲੀਟੀਕਲ ਪਾਰਟੀਆਂ ਨੂੰ ਕਿ ਜੇ ਅਸੀਂ ਸਬਸਿਡੀਆਂ ਬੰਦ ਕਰਤੀਆਂ ਤੇ ਸ਼ਾਇਦ ਅਸੀਂ ਨਾ ਜਿੱਤੀਏ। ਪਰ ਇੱਕ ਵਾਰ ਹੋਕਾ ਤੇ ਦੇਖੋ ਪੰਜਾਬ ਦੇ ਜਨਤਾ ਨੂੰ, ਇਹਨਾਂ ਤੇ ਕਹਿ ਕੇ ਦੋਗੇ ਵੀ ਅਸੀਂ ਬਿਜਲੀ ਫ੍ਰੀ ਨਹੀਂ ਦੇਣੀ, ਅਸੀਂ 1 ਰੁਪਈਆ ਯੂਨਿਟ ਦੇਵਾਂਗੇ, ਲੋਕੀ ਕਹਿਣਗੇ ਸਾਨੂੰ 24 ਘੰਟੇ ਦੇ ਦਿਓ, ਚਾਹੇ 2 ਰੁਪਈਏ ਲੈ ਲਓ। ਪਰ ਪੋਲੀਟੀਕਲ ਪਾਰਟੀਆਂ ਨਾ ਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ 'ਚ, ਨਾ ਕਾਂਗਰਸ ਪਾਰਟੀ ਦੇ ਵਿੱਚ ਤੇ ਨਾ ਹੀ ਹੁਣ aam aadmi party ਦੇ ਵਿੱਚ ਇੱਛਾ ਸ਼ਕਤੀ ਨਹੀਂ ਹੈਗੀ, ਜੋ ਹੋਣੀ ਬੜੀ ਜ਼ਰੂਰੀ ਆ।